ਆ ਵੇਖੋ ਭਾਜੀ, ਪਿੰਡ ਦੀ ਬਹੁਤ ਹੀ ਜ਼ਿਆਦਾ ਪਾਣੀ ਆ ਪਿੰਡ ਦੇ ਬਾਹਰ-ਬਾਹਰ ਆ, ਅੰਦਰ ਗਲੀ 'ਚ ਵੰਡਿਆ, ਬੰਨ ਬੱਧਾ ਹੋਇਆ ਆ। ਇਧਰਲੇ ਬੰਨੇ ਸਾਰੇ ਘਰ ਡੁੱਬੇ ਨੇ। ਬਹੁਤ ਜ਼ਿਆਦਾ ਪਾਣੀ ਵਧ ਚੁੱਕਾ ਆ। ਕੋਈ ਵੀ ਕਿਸੇ ਤਰ੍ਹਾਂ ਦਾ ਬੰਦਾ ਕੋਈ ਵੀ ਨਹੀਂ ਪਹੁੰਚਿਆ ਹੈਲਪ ਲਈ। ਤੇ ਮੇਰਾ ਭਰਾ ਜ਼ਰੂਰ ਪਾਣੀ ਦੀ ਮਦਦ ਵੀ ਕੀਤੀ ਜਾਏ, ਪਾਣੀ ਨਲਕੇ ਡੁੱਬ ਚੁੱਕੇ ਨੇ। ਤੇ ਪਿੰਡ ਰਣਸੀਕੇ ਤੱਲਾ ਆਣ ਕੇ ਸਾਨੂੰ ਫੋਨ ਕਰ ਸਕਦਾ, ਜਿਹੜਾ ਵੀ ਵੀਰ ਆਏਗਾ ਸਾਨੂੰ ਫੋਨ ਕਰ ਲੇ, ਘਰ ਆਣ ਕੇ ਸਮਾਨ ਦੇ ਸਕਦਾ।
ਰਾਸ਼ਨ ਪਾਣੀ ਚਾਹੀਦਾ।
ਆ ਵੇਖ ਹੀ ਸਕਦੇ ਜੇ, ਸਾਰਾ ਕੋਠੇ ਤੇ ਸਮਾਨ ਚਾੜਿਆ ਵਾ। ਬਹੁਤ ਹੀ ਜ਼ਿਆਦਾ ਪਾਣੀ, ਉਧਰ ਵੀ ਚੈੱਕ ਕਰਾਈ ਵੀਰ, ਬਹੁਤ ਹੀ ਜ਼ਿਆਦਾ, ਕਿਤੇ ਵੀ ਨਹੀਂ ਜਾਇਆ ਜਾਣ ਡਿਆ ਸੌਦਾ ਲੈਣ ਵਾਸਤੇ ਵੀ, ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਆ। ਤੇ ਮੇਰੇ ਵੀਰ ਸਾਰੇ ਜਣੇ ਜ਼ਰੂਰ ਮਦਦ ਕਰੋ, ਸਾਰੇ ਗਰੀਬ ਪਰਿਵਾਰਾਂ ਦੀ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਾ ਆ। ਬਹੁਤ ਹੀ ਜ਼ਿਆਦਾ ਪਾਣੀ ਭਾਜੀ, ਆ ਵੇਖੋ ਕਮਰੇ ਸਾਰੇ ਢੱਠੇ, ਵੇਖੋ ਘਰਾਂ 'ਚ ਪਾਣੀ ਭਾਜੀ ਬਹੁਤ ਹੀ ਜ਼ਿਆਦਾ ਵਾ, ਅੰਦਰ ਜਾਣ ਨੂੰ ਡਰ ਲੱਗਦਾ ਵਾ, ਬਹੁਤ ਹੀ ਪਾਣੀ ਜ਼ਿਆਦਾ ਜੀ। ਆ ਵੇਖੋ ਤੇ ਸਾਰੇ ਜਣੇ ਬਾਹਰ ਆ ਆਂਟੀ ਹੁਣੇ ਨੇ ਜਿਨ੍ਹਾਂ ਦੇ ਕਮਰੇ ਮਤਲਬ ਡਿੱਗੇ ਨੇ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ। ਆਂਟੀ ਕਮਰੇ ਡਿੱਗ ਪਏ ਨਾ ਤੁਹਾਡੇ? ਸਾਰੇ ਡਿੱਗੇ ਨੇ ਕਮਰੇ ਸਾਰੇ, ਕੋਠੇ ਤੇ ਰਹਿਣ ਡੇ ਨੇ ਬਹੁਤ ਹੀ ਜ਼ਿਆਦਾ। ਪਿੰਡ ਰਣਸੀਕੇ ਤੱਲਾ ਉਹ ਵੀਰ ਆਉਣ ਡਿਆ, ਉਹਦੇ ਵੀ ਡੰਗਰ ਸਾਰੇ ਛੱਡ ਕੇ ਆਏ ਆ ਕਿਤੇ। ਬਹੁਤ ਹੀ ਨੁਕਸਾਨ ਹੋਇਆ ਪਿੰਡ ਰਣਸੀਕੇ ਤੱਲਾ ਦੇ ਵਿੱਚ ਤੇ ਜ਼ਰੂਰ ਹੈਲਪ ਕੀਤੀ ਜਾਏ। ਨੰਬਰ 7814123376, ਆਣ ਕੇ ਵੀ ਹੈਲਪ ਇੱਥੇ ਆਣ ਕੇ ਕਰ ਸਕਦੇ ਨੇ, ਪਾਣੀ ਬਹੁਤ ਜ਼ਿਆਦਾ, ਇੱਥੇ ਆਇਆ ਨਹੀਂ ਜਾਣਾ। ਇਹ ਨੰਬਰ ਤੇ ਜੋ ਵੀ ਫੋਨ ਕਰਕੇ ਆ ਸਕਦੇ ਨੇ, ਆਣ ਕੇ ਖੁਦ ਆਣ ਕੇ ਹੈਲਪ ਕਰ ਸਕਦੇ ਨੇ। ਬਹੁਤ ਹੀ ਨੁਕਸਾਨ ਆਂਟੀ ਨੇ ਬਹੁਤ, ਆਂਟੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਨਾ?
ਬਹੁਤ ਜ਼ਿਆਦਾ ਹੋਣ ਡਿਆ, ਥੋੜਾ ਵੀ ਨਹੀਂ ਹੋਣ ਡਿਆ।
ਹਾਂਜੀ, ਬਹੁਤ ਇਹਨਾਂ ਦਾ ਤਾਂ ਘਰ ਸਾਰਾ ਬਹੁਤ, ਉਹ ਘਰ ਇਹਨਾਂ ਦਾ ਵਾ, ਆਂਟੀ ਹੁਣਾਂ ਦਾ ਵਾ, ਸਭ 13 ਪਈਆਂ ਨੇ, ਬਹੁਤ ਜ਼ਿਆਦਾ ਗਰੀਬ ਨੇ ਤੇ ਬਹੁਤ ਮਾੜਾ ਹਾਲਾਤ ਜੀ। ਆ ਵੇਖੋ ਭਾਜੀ ਘਰਾਂ 'ਚ ਪਾਣੀ, ਪਿੰਡ ਰਣਸੀਕੇ ਤੱਲਾ ਬਹੁਤ ਹੀ ਜ਼ਿਆਦਾ ਪਾਣੀ ਵੱਧ ਚੁੱਕਾ ਆ ਤੇ ਲੋਕਾਂ ਦੇ ਘਰ ਵੀ ਬਹੁਤ ਮਾੜੇ ਹਾਲਾਤ ਨੇ। ਆ ਵੇਖੋ ਸਾਹਮਣੇ ਬਹੁਤ ਹੀ ਜ਼ਿਆਦਾ ਪਾਣੀ ਵੱਧ ਗਿਆ ਵਾ, ਘਰੋਂ ਬੇਕਾਰ ਲੋਕੀ ਹੋਏ ਨੇ। ਇੱਧਰ ਵੇਖੋ ਬਹੁਤ ਹੀ ਜ਼ਿਆਦਾ ਪਿੰਡ ਰਣਸੀਕੇ ਤੱਲਾ ਗਰੀਬ ਬੰਦੇ ਸਾਰੇ ਘਰ ਵੀ ਡਿੱਗ ਚੁੱਕੇ ਨੇ, ਕੋਠਿਆਂ ਤੇ ਬੈਠੇ ਨੇ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ ਤੇ ਕੋਈ ਵੀ ਹੈਲਪ ਵਾਸਤੇ ਕੋਈ ਵੀ ਵੀਰ ਇੱਥੇ ਨਹੀਂ ਪਹੁੰਚਾ। ਆਂਟੀ ਹੁਣਾਂ ਦੇ ਸਾਰੇ ਕਮਰੇ ਡਿੱਗ ਪਏ ਨੇ। ਆਹ ਵੇਖੋ ਘਰੋਂ ਬੇਕਾਰ ਹੋਏ ਵਿਚਾਰੇ, ਸਾਰਾ ਅੱਧਿਓਂ ਵੱਧ ਪਾਣੀ ਹੋ ਗਿਆ ਇਹਨਾਂ ਦੇ ਘਰ, ਸਾਰੇ ਘਰ ਪਾੜ ਚੁੱਕਾ ਵਾ, ਬਹੁਤ ਨੁਕਸਾਨ ਹੋਇਆ ਭਾਜੀ। ਤੇ ਅਜੇ ਤੱਕ ਕੋਈ ਮੀਡੀਆ ਕੋਈ ਕੁਝ ਨਹੀਂ ਇੱਥੇ ਆਇਆ ਤੇ ਇਹਨਾਂ ਨੂੰ ਜ਼ਰੂਰ ਆਣ ਕੇ ਗਰੀਬ ਬੰਦੇ ਦੀ ਮਦਦ ਕਰਨੀ ਚਾਹੀਦੀ ਆ। ਆਹ ਵੇਖੋ ਘਰ ਵਿੱਚ ਪਾਣੀ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ, ਘਰੋਂ ਬਾਹਰ ਨੇ ਸਾਰੇ ਜਣੇ। ਪਿੰਡ ਰਣਸੀਕੇ ਤੱਲਾ ਦੀ ਬਾਹਰ-ਬਾਹਰ ਫਿਰਨੀ ਤੇ ਉਹ ਵੇਖੋ ਘਰਾਂ 'ਚ ਬਹੁਤ ਹੀ ਜ਼ਿਆਦਾ ਪਾਣੀ ਆ ਜੀ, ਬਹੁਤ ਹੀ ਜ਼ਿਆਦਾ ਪਾਣੀ ਵੱਧ ਗਿਆ। ਪਿੰਡ ਦੀ ਫਿਰਨੀ ਦੇ ਹਾਲ ਵੇਖੋ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਹੋ ਗਏ ਨੇ। ਘਰੋਂ ਬੇਕਾਰ ਪਾਣੀ ਲੈਣ ਵਾਸਤੇ ਜਾਣ ਡੇ ਨੇ ਆਂਟੀ ਨੇ, ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ ਵਾ, ਕਮਰੇ ਡਿੱਗ ਪਏ, ਕੋਠਿਆਂ ਤੇ ਚੜੇ, ਉੱਧਰ ਵੇਖੋ ਘਰਾਂ 'ਚ ਪਾਣੀ ਵੜ ਗਿਆ। ਜ਼ਰੂਰ ਸਾਡੇ ਪਿੰਡ ਰਣਸੀਕੇ ਤੱਲਾ ਦੇ ਵਿੱਚ ਹੈਲਪ ਕੀਤੀ ਜਾਏ।
ਫੋਨ ਨੰਬਰ 7814123376, ਇਹ ਨੰਬਰ ਤੇ ਫੋਨ ਕਰੋ, ਆਣ ਕੇ ਖੁਦ ਵੇਖ ਸਕਦੇ ਜੇ। ਮਦਦ ਕੀਤੀ ਜਾਵੇ, ਕੋਈ ਵੀ ਪ੍ਰਸ਼ਾਸਨ ਕੋਈ ਨਹੀਂ ਪਹੁੰਚਾ ਇੱਥੇ। ਇਹਨਾਂ ਨੂੰ ਜ਼ਰੂਰ ਆਣ ਕੇ ਮਦਦ ਕਰਨੀ ਚਾਹੀਦੀ ਆ। ਪਿੰਡ ਰਣਸੀਕੇ ਤੱਲਾ ਦੇ ਵਿੱਚ ਲੋਕ ਰਾਸ਼ਨ ਵੀ ਲੈਣ ਕਿਤੇ ਵੀ ਨਹੀਂ ਜਾਇਆ ਜਾਣ ਡਿਆ, ਰਾਹ ਸਾਰੇ ਬੰਦ ਹੋ ਗਏ ਨੇ। ਪਾਣੀ ਦੀ ਕਿਸੇ ਵੀ ਤਰ੍ਹਾਂ ਦੀ ਹੈਲਪ ਮੇਰਾ ਵੀ ਜਿਹੜਾ ਵੀ ਕਰ ਸਕਦਾ ਸਾਨੂੰ ਫੋਨ ਕਰਕੇ ਪਿੰਡ ਆਣ ਕੇ ਖੁਦ ਅਸੀਂ ਨਾਲ ਜਾਵਾਂਗੇ ਤੇ ਹੈਲਪ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਬਹੁਤ ਜ਼ਿਆਦਾ ਪਾਣੀ ਵੱਧ ਗਿਆ ਵਾ, ਬਹੁਤ ਹੀ ਜ਼ਿਆਦਾ। ਵੇਖੋ ਇੱਧਰ ਉਹ ਦੁਕਾਨ ਆ ਵੀਰ ਦੀ ਸਾਹਮਣੇ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਹੋ ਗਿਆ ਜੀ। ਬਹੁਤ ਹੀ ਜ਼ਿਆਦਾ ਮਾੜੇ ਹਾਲ ਨੇ ਪਿੰਡ ਰਣਸੀਕੇ ਤੱਲਾ ਦੇ। ਵੀਰ ਜੀ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ, ਵੀਰ ਦੇ ਕਮਰੇ ਸਾਰੇ ਡਿੱਗ ਪਏ ਨੇ। ਆਹ ਵੇਖੋ, ਅੰਦਰ ਲਿਆ ਮੇਰਾ ਵੀਰ ਕੈਮਰਾ। ਆਹ ਵੇਖੋ, ਸਾਰੇ ਛੱਤਾਂ ਡਿੱਗ ਪਈਆਂ ਨੇ ਤੇ ਵੀਰ ਹੁਣੇ ਸਾਰਾ ਸਮਾਨ ਭਿੱਜਣ ਡਿਆ ਵਾ ਤੇ ਕੋਈ ਵੀ ਹੈਲਪ ਲਈ ਨਹੀਂ ਇੱਥੇ ਪਹੁੰਚਾ। ਤੇ ਛੱਤ ਸਾਰੀ ਡਿੱਗੀ ਉੱਤੋਂ, ਘਰੋਂ ਬੇਕਾਰ ਹੋਇਆ। ਵੀਰ ਨੂੰ ਪੁੱਛ ਸਕਦੇ ਜੇ ਤੁਸੀਂ, ਇੱਥੇ ਹੈਗਾ ਨੀ ਵੀਰ?
ਹਾਂਜੀ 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 ਭਾਜੀ, ਇੱਦਾਂ ਹੀ।
ਵੀਰ ਜੀ ਦੱਸਿਓ। ਘਰੋਂ ਹੋਰ ਕਿਹਦੇ ਘਰ ਰਹਿਣ ਡਿਆ। ਭਰਾ ਗਰੀਬ ਬਹੁਤ ਜ਼ਿਆਦਾ ਆ ਤੇ ਇਹਦੀ ਜ਼ਰੂਰ ਹੈਲਪ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।